ਚਾਹ ਬੜੀ ਘੈਂਟ ਬਣਾਈ ਹੋਈ ਆ। ਚਲੋ ਲੈ ਹੁਣ ਚੁੱਪ ਕਰਕੇ ਖੜ ਗਏ ਸਾਰੇ।
ਨਾ ਤੂੰ ਬੋਲਣਾ ਵੀ ਚਾਹ ਹੀ ਜੀ ਬਣਾਈ ਹੈ।
ਮੈਂ ਉਹੀ ਤਾਂ ਕਿਹਾ ਜੀ, ਚਾਹ ਬੜੀ ਸਵਾਦ ਬਣਾਈ ਆ ਨਾ, ਕੰਡੇ ਤੇ ਆ।
ਓਏ ਭਾਈ, ਸਾਨੂੰ ਪਤਾ ਹੈ, ਸੋਨੂੰ ਐ ਵੀ ਮਿਸਤਰੀ ਕੰਮ ਬਾਹਲਾ ਕਰਨਗੇ। ਉਹ ਮੇਰੀ ਗੱਲ ਸੁਣ ਲੈ ਬੀਬਾ, ਤੁਸੀਂ ਮਿਸਤਰੀਆਂ ਨੂੰ ਐ ਨਾ ਕੁਛ ਕਿਹਾ ਕਰੋ। ਓਏ ਅਸੀਂ ਮਿਸਤਰੀ ਆ ਜਿਹੜੇ ਘਰ ਪਾਉਣੇ ਆ। ਆ ਜਦੋਂ ਚੰਦਰਾ ਤੇਰਾ ਵਿਆਹ ਕਰਿਆ, ਪਹਿਲਾਂ ਕੋਠੀ ਪਾਈ ਨਾ?
ਹਾਂ।
ਉਹ ਕਿਹਨੇ ਪਾਈ ਸੀ?
ਮਿਸਤਰੀਆਂ ਨੇ।
ਛੱਤ ਕਿਹਨੇ ਪਾਈ ਸੀ?
ਮਿਸਤਰੀਆਂ ਨੇ।
ਹਾਂ, ਤੇ ਫੇਰ ਤੇਰਾ ਵਿਆਹ ਹੋਇਆ।
ਹਾਂ।
ਤੇ ਨਹੀਂ ਜੇ ਉਹ ਝੌਂਪੜੀ 'ਚ ਬੈਠਾ ਹੁੰਦਾ, ਫਿਰ ਤੂੰ ਵਿਆਹ ਕਰਾ ਲੈਂਦੀ?
ਨਾ, ਫੇਰ ਨਹੀਂ ਕਰਾਂਦੀ ਸੀ।
ਹਾਂ, ਤੇ ਫਿਰ ਹਜੇ ਤੁਸੀਂ ਮਿਸਤਰੀਆਂ ਨੂੰ ਮਾੜਾ ਕਹਿੰਦੇ ਹੋ। ਮਿਸਤਰੀ ਨਾਲੇ ਤਾਂ ਤੁਹਾਨੂੰ ਛੱਤ ਬਣਾ ਕੇ ਦਿੰਦੇ ਨੇ ਥੱਲੇ ਬੈਠਣ ਨੂੰ ਹੈ, ਤੇ ਨਾਲੇ ਕੋਈ ਮੁੰਡੇ ਕੁੜੀ ਦਾ ਵਿਆਹ ਹੁੰਦਾ, ਅਗਲਾ ਪਹਿਲਾਂ ਕਹਿੰਦਾ ਆਹ ਮਕਾਨ ਤਿਆਰ ਕਰੀਏ।
ਆ ਜਾਓ ਅੰਕਲ, ਤੁਸੀਂ ਵੀ ਆ ਜਾਓ। ਨਾ ਮੈਂ ਮੈਂ ਕਦੋਂ ਕਿਹਾ ਮਾੜਾ ਮਿਸਤਰੀਆਂ ਨੂੰ ਹੈ?
ਆ ਜਾਓ ਤੁਸੀਂ, ਆ ਜਾਓ।
ਮੈਂ ਤਾਂ ਨਹੀਂ ਕਿਹਾ।
ਮਿਸਤਰੀ ਤਾਂ ਅੰਦਰ ਲੱਗ ਰਹੇ।
ਤੁਸੀਂ ਦੱਸੋ ਭਾਈ, ਮੈਂ ਤੁਹਾਨੂੰ ਮਾੜਾ ਕਿਹਾ?
ਨਾ ਜੀ, ਨਾ ਜੀ।
ਫੇਰ
ਨਾਲੇ ਚੰਦ, ਮੇਰੀ ਤਾਂ ਇੱਕ ਗੱਲ ਸੁਣ, ਕਿਤੇ ਕੋਈ ਕੰਮ ਕਰਦੇ ਸੀ?
ਹਾਂ, ਚਲੋ।
ਉਹ ਨਾਲੇ ਬੀਬਾ ਗੱਲ ਸੁਣ ਮੇਰੀ, ਨਾ ਤਾਂ ਸਾਨੂੰ ਕੋਈ ਚਾਹ ਦਾ, ਨਾ ਕੋਈ ਹੋਰ ਲਾਲਚ ਦਾ। ਉਹ ਸਾਨੂੰ ਮਿਸਤਰੀਆਂ ਨੂੰ ਤਾਂ ਜੇ ਕੋਈ ਮਿੱਠਾ ਬੋਲ ਪਏ ਨਾ, ਅਸੀਂ ਅਗਲੇ ਦਾ ਤਾਂ ਵੀ ਕੰਮ ਵਧੀਆ ਕਰਕੇ ਦਿੰਨੇ ਆ।
ਆਹੋ।
ਪਰ
ਜੇ ਮਿੱਠਾ ਬੋਲਦੇ ਤੁਸੀਂ ਤਾਂ ਇੱਕ ਬੋਰੀ ਦੀ ਛਾਂ ਦੋ ਬੋਰੀ ਲਾ ਦਿੰਦੇ ਹੋ ਸੀਮਿੰਟ ਦੀ।
ਉਹ ਬੀਬਾ, ਦੋ ਬੋਰੀਆਂ ਮੈਂ ਤੇਰੇ ਘਰ ਤੇ ਹੀ ਲੈ ਕੇ ਜਾਵਾਂਗੇ, ਉਹ ਕਿਹੜਾ ਅਸੀਂ ਗਿੱਜੇ 'ਚ ਪਾ ਕੇ ਲੈ ਜਾਂਗੇ?
ਘਰੇ ਲੈ ਜਾਂਗੇ।
ਉਹ ਕਿਹੜਾ ਅਸੀਂ ਗਿੱਜੇ 'ਚ ਪਾ ਕੇ ਲੈ ਜਾਂਗੇ?
ਬਾਅਦ ਚੋਂ ਖੇਪੜ ਬਣ ਬਣ ਲਈ ਜਾਂਦਾ, ਵੱਧ ਸੀਮਿੰਟ ਲਾ ਦੇਣੇ ਜਦੋਂ।
ਮੈਂ ਤਾਂ ਨਹੀਂ
ਓਏ ਤੇਰੇ ਵਰਗਾ ਪਤਾ ਕੀ ਕਰਦਾ ਹੁੰਦਾ ਮਿਸਤਰੀ? ਐ ਕਰੀ, ਦੋ ਬੋਰੀਆਂ ਨਾਲ ਪਲਾਸਟਰ ਕਰਦੀ ਸਾਰੀ ਕੰਧ, ਲੱਗਣੀਆਂ ਹੁੰਦੀਆਂ ਪੰਜ। ਤੇ ਮਗਰੋਂ ਫਿਰ ਪਤਾ ਕੀ ਕਹਿੰਦਾ ਹੁੰਦਾ ਉਹ? ਚਾਚੇ, ਆਹ ਜਿਹੜੀ ਤੂੰ ਕੰਧ ਪਲਾਸਟਰ ਕਰਕੇ ਗਿਆ ਸੀ ਨਾ ਯਾਰ, ਮਸਾਲਾ ਭੁਰੀ ਜਾਂਦਾ। ਉਹ ਮਸਾਲਾ ਭਰੂ ਗਈ ਤੇਰੇ ਵਰਗਾ ਚੱਪਲ ਦਾ।
ਓਏ ਨਹੀਂ, ਪਤਲਾ ਜਿਹਾ ਸੀਮਿੰਟ ਚ ਪਿਆ ਰਹਿੰਦਾ।
ਇਹ ਕਹਿੰਦੇ ਪਿੱਛੇ ਕਿਉਂ ਲੱਗਦੇ ਹੋ ਤੁਸੀਂ?
ਤੂੰ ਪਾਰਟੀ ਬਦਲ ਗਈ।
ਉਹ ਪਾਰਟੀ ਬਦਲੂਣੀ ਕਿੱਥੇ ਕੰਮ ਮਜ਼ਬੂਤ, ਕਿੱਥੇ ਤੇਰੇ ਵਰਗਾ ਚੱਪਲ ਲਿਆ ਕੇ
ਪਰ ਉਹ ਸੱਚ ਤਾਂ ਬੋਲ।
ਮੇਰੀ ਗੱਲ ਸੁਣ ਲੈ, ਤੈਨੂੰ ਬੋਰੀਆਂ ਮੈਂ ਚਾਰ ਪਹਿਲਾਂ ਲਿਆ ਕੇ ਦੇ ਦਿੱਤੀ ਇਹ ਗੱਲ ਸੁਣ ਲੈ, ਤੜਕੇ ਤੈਨੂੰ ਚਾਹ ਕਰਕੇ ਦੇ ਦੂੰ, ਕਰ ਲੱਗ ਜਾ ਕੇ ਔਰ ਗੱਲਾਂ ਹੀ ਨਾ ਮਾਰ।
ਉੱਥੇ ਨਾਲੀ ਦੀ ਰੇਤੇ। ਉਹ ਮੈਨੂੰ ਤੇਰਾ ਵੀ ਪਤਾ ਓਏ, ਜਿਹੜੀਆਂ ਤੇਰੇ ਬਾਪ ਨੇ ਤਾਂ ਕਿਹਾ ਸੀ ਚਾਰ ਬੋਰੀਆਂ ਲੈ ਛੱਡ ਦੇ ਮਿਸਤਰੀ ਕੋਲੇ, ਇੱਕ ਬੋਰੀ ਕਿੱਥੇ ਵੇਚ ਕੇ ਆਇਆ ਦੱਸ ਦੱਸ।
ਇਹ ਤਾਂ ਮੈਂ ਉਹ ਰਾਸਤੇ ਚ ਉਖਲੀਆ ਦੀ
ਚੱਲ ਭਾਈ, ਇਹਦੇ ਨਾਲ ਕਾਹਨੂੰ ਭਕਾਈ ਮਾਰੀ ਆ, ਕੰਮ ਕਰ ਲੋ ਆਪਦਾ।
ਉਹ ਚਲੋ ਯਾਰ, ਆਪਣੀ ਤਾਂ ਕੰਧ ਤਿਆਰ ਹੋ ਗਈ, ਚਲੋ
ਆ ਉਹ ਰਾਸ
ਕੰਮ ਕਰੋ, ਕੰਮ ਕਰੋ ਆਪਦਾ, ਚਲੋ।
ਕੰਮ ਤੇ।
ਉਹਦਾ ਉਖਲੀਆ ਚ ਡਿੱਗੀ ਬੋਰੀ।
ਹੁਣ ਨਾ ਬੋਲੀ ਜਦ ਤੱਕ ਘਰ ਪੂਰਾ ਨਹੀਂ ਹੁੰਦਾ।
ਠੀਕ ਹੈ। ਉੱਤਰ ਬਣ
ਨਹੀਂ ਫੋਨ ਨਹੀਂ ਬਣਾ।
ਦਿਖਾਇਓ।
ਮੱਛਰਾਂ ਦੀ ਡਾਇਲੋਗ ਵੀ ਤੂੰ ਚੱਕ।
ਉਹਨਾਂ ਦੀ ਗੱਲ ਯਾਦ ਆ ਗਈ। ਮੈਂ ਤਾਂ ਬੋਲਿਆ ਸੀ, ਇੱਕੋ ਝਾਕੀ ਜਾਂਦੇ ਸੀ ਇੱਕ।
ਐਂ ਕਰੋ ਸਾਰਾ ਉਹਦਾ ਕੱਟ।
ਇਹ ਕਮਲੇ ਆਰਟਿਸਟ ਨੇ ਜਮਾ ਹੀ।
ਮੇਰੀ ਗੱਲ ਸੁਣੋ ਸਾਰਾ, ਜਿਹੜਾ ਪਹਿਲਾਂ ਵਾਲਾ ਕੱਟ ਲਿਆ ਉਹ ਤਾਂ ਜਮਾ ਸਹੀ ਹੈ ਜੀ, ਜਿਹੜਾ ਆਪਣਾ ਦੂਜਾ ਲਿਆ ਸੀ ਉਧਰੋਂ ਆਉਂਦਾ ਦਾ ਪੂਰੇ।
ਪ੍ਰੀਤ ਆਈ ਸੀ ਇੱਧਰ, ਉਹ ਆਪਣਾ ਮਸਾਲਾ ਲੈ ਲਿਆ ਸੀ, ਉੱਥੇ ਦੇਖ ਕੇ ਤੈਨੂੰ ਬੋਲ ਮਾਰਨ ਲੱਗ ਗਈ। ਚਲ ਮੈਂ ਆ ਗਿਆ, ਮੈਂ ਸੱਚੀ ਗੱਲ ਹੈ। ਰਣੋ ਬੀਬੀ ਕਿੱਥੇ ਹੈ? ਪਤਾ ਨਹੀਂ, ਬਸ ਉਹ ਉਹਦਾ ਜਨਮ ਦਿਨ ਹੈ ਅੱਜ। ਹਾਂ, ਜਨਮ ਦਿਨ ਦੀ ਤਾਂ ਉਹਨੇ ਗੱਲ ਹੀ ਨਹੀਂ ਚੰਗੇ ਤਰੀਕੇ ਨਾਲ ਕਰੀ। ਪਹਿਲਾਂ ਐ ਲੜਨ ਲੱਗ ਗਈ ਵੀ ਤੁਸੀਂ ਮਿਸਤਰੀ ਕਿਉਂ ਲਾਏ।
ਲੈ ਦੱਸ, ਕਿ ਮਿਸਤਰੀ ਲਾਉਣਾ ਨਹੀਂ ਸੀਗਾ? ਕਿੰਨਾ ਟਾਈਮ ਹੋ ਗਿਆ, ਪਹਿਲਾਂ ਸੋਹਣੀ ਕੋਠੀ ਘਰ ਤਿਆਰ ਕਰਵਾ ਕੇ ਦਿੱਤਾ ਹੈ। ਖਰਚਾ ਕਿੰਨਾ ਸੀ?
ਉਹ ਤਾਂ ਆਪਾਂ ਨੂੰ ਚੰਦ ਨੇ ਕਹਿਤਾ ਸੀ ਵੀ ਕੋਈ ਗੱਲ ਨਹੀਂ, ਫਰਸ਼ ਬਾਅਦ ਚ ਲੱਗ ਜਾਣਗੀਆਂ, ਲਪਾਈ ਹੋ ਗਈ, ਪਰ ਉਹ ਤਾਂ ਹਜੇ ਆਪਾਂ ਤਾਂ ਕਰਵਾਈ ਵੀ ਨਹੀਂ ਸੀ ਫਿਰ ਲਪਾਈ।
ਨਹੀਂ, ਉਹ ਉਹਨੂੰ ਫਿਰ ਐ ਸੰਗ ਚਾਹੀਦੀ ਹੈ ਵੀ ਇਹ ਤਾਂ ਐ ਬੈਠੇ ਸੀ ਬਿਨਾਂ ਲੱਗੇ ਸਮਾਨ ਧਰ ਰੱਖਿਆ, ਸਮਾਨ ਖਰਾਬ ਹੋ।
ਫਿਰ ਉਹਨੂੰ ਕੀ ਫ- ਉਹਨੂੰ ਕੀ ਹੋ ਜੇਵਾ ਹੋ ਗਿਆ?
ਉਹ ਤਾਂ ਪੂਰੀ ਲੜੋ ਲੜਾਈ ਪੂਰਾ ਨਾਲ ਕਿੰਨਾ ਚਿਰ ਲੜੀ ਗਿਆ, ਇੱਥੇ ਖੜੀ ਉਹ ਹਟੀ ਨਹੀਂ ਉਹ ਤਾਂ ਲੜਨੋਂ।
ਵੈਰੀ ਨਾਈਸ।
ਕਮਾਲ ਤੁਸੀਂ ਬਸ ਨਾ, ਉਹਨੂੰ ਤਾਂ ਆਏ ਰਹਿੰਦਾ ਦਿਲ 'ਚ ਵੀ ਜਿਹੜਾ ਕੰਮ ਹੋਵੇ ਪਹਿਲਾਂ ਅਸੀਂ ਕਰੀਏ ਫਰਸ਼।
ਆ ਦੇਖੋ ਜੀ, ਨਿੱਕਾ ਜਿਹਾ ਬੱਚਾ ਪੱਗ ਬੰਨਦਾ। ਮੈਂ ਤੁਹਾਨੂੰ ਦਿਖਾਉਂਗੀ, ਬਿਨਾਂ ਸ਼ੀਸ਼ੇ ਤੋਂ ਵੀ ਪੱਗ ਬੰਨ ਲੈਂਦਾ ਇਹ।
ਮੈਂ ਕਹਿੰਦਾ ਰਾਣੋ ਹੋਣੀ ਆਏ ਨਹੀਂ ਹੈਗੇ, ਅੱਜ ਤੈਨੂੰ ਪਤਾ ਹੈਗਾ ਉਹਦਾ Babbal ਦਾ ਜਨਮ ਦਿਨ ਹੈ।
ਇਹ
ਠੀਕ ਹੈ ਜੀ, ਨਾਲੇ ਤੁਸੀਂ ਕੁਰਸੀ ਐ ਨਾ ਲਾਓ ਜੀ, ਐ ਤਾਂ ਬਣ ਕੇ ਇਹਦੀ ਰੱਖੋ, ਫੇਸ ਆਊ।
ਹੁਣ ਤੈਨੂੰ ਆਏ ਨਹੀਂ ਪਤਾ ਵੀ ਪ੍ਰੀਤ ਦਾ ਜਨਮ ਦਿਨ ਹੈ, ਤੁਸੀਂ ਉਦੋਂ ਨਹੀਂ ਆਏ?
ਕੋਈ ਨਾ ਮਾ, ਇੱਕ ਤਾਂ ਮਿਸਤਰੀ ਲਾ ਰੱਖਿਆ ਆਪਾਂ।
ਹਾਂ।
ਤੇ ਬਾਕੀ ਇਹਨਾਂ ਨੂੰ ਕੰਮ ਸੀਗਾ ਥੋੜਾ, ਉਧਰ ਜਾ ਕੇ ਆਏ ਨੇ ਤਾਂ ਟਾਈਮ ਨਹੀਂ ਲੱਗਿਆ।
ਅੱਛਾ, ਤੇ ਕੀ ਕਰੀ ਜਾਂਦੇ ਹੋ ਮਿਸਤਰੀ ਲਾ ਕੇ?
ਲਪਾਈ ਕਰਵਾਈ ਜਾਂਦੇ ਆ ਮਾਸੀ, ਇਹ ਬੜਾ ਔਖਾ ਸੀਗਾ।
ਅੱਛਾ।
ਹੋਰ ਹੁਣ ਫਰਸ਼ਾਂ ਫਰਸ਼ਾਂ ਵੀ ਲਵਾ ਲਾਂਗੇ, ਨਾਲੇ ਲਪਾਈ ਹੋ ਜਾਊਗੀ, ਸਾਰਾ ਤਿਆਰ ਕਰਵਾ ਲਈਏ ਮੈਂ ਕਿਹਾ।
ਚੱਲ ਵਧੀਆ ਹੋਇਆ ਤਾਂ। ਹਾਂ, ਚਲੋ ਠੀਕ ਹੈ, ਵਧੀਆ।
ਹੋਰ ਘਰੇ
ਉਹਨੂੰ ਐਂ ਗੁੱਸਾ ਹੋ ਗਿਆ ਵੀ ਪਹਿਲਾਂ ਸਾਡੀ ਫਰਸ਼ ਵਿਚਾਲੇ ਪਈ ਹੈ, ਤੁਸੀਂ ਪਲਸਤਰ ਕਰਨ ਲੱਗ ਗਏ। ਸਾਰਾ ਕੰਮ ਇੱਕ ਪਾਸੇ ਕੰਪਲੀਟ ਕਰ ਲੈਂਦੇ, ਫਿਰ ਦੂਜੇ ਪਾਸੇ ਵੱਢ ਲੈਂਦੇ।
ਬਸ
ਆਹੋ ਮਾਸੀ, ਤੂੰ ਵੀ ਉਹਦੇ ਪੱਖ ਦੀ ਗੱਲ ਕਰਨੀ ਹੈ, ਅਸੀਂ ਫਿਰ ਝੁੰਬੀ 'ਚ ਬਹਿ
ਫਿਰ
ਮੈਂ ਤਾਂ
ਜਾਂਦੇ ਆ।
ਚੱਲ ਕੋਈ ਨਾ ਜੀ, ਤੁਸੀਂ ਕਾਹਦਾ ਬੋਲਦੇ ਹੋ ਮਾਸੀ ਨੂੰ?
ਕਿਸੇ ਦੀ ਪੱਖ ਦੀ ਨਹੀਂ ਕਰਦੀ ਭਾਈ, ਮੈਂ ਤਾਂ ਰਾਹ ਦੀ ਗੱਲ ਕਰਦੀ ਆ। ਚੱਲ ਕੋਈ ਗੱਲ ਨਹੀਂ, ਜੇ ਪਹਿਲਾਂ ਇੱਧਰ ਪਲਸਤਰ ਕਰਨ ਲੱਗ ਗਏ।
ਮਾਸੀ ਚੱਲ ਗੱਲਾਂ ਗੱਲਾਂ 'ਚ ਨਾ ਤੁਸੀਂ ਤਾਂ ਚਾਹ ਪੁੱਛਣੀ, ਮੈਂ ਚਾਹ ਬਣਾਉਣੀ ਹੈਗੀ ਚਾਹ।
ਨਹੀਂ, ਚਾਹ ਨਹੀਂ ਪੀਂਦੀ ਪੁੱਤ, ਮੈਂ ਚਾਹ ਹਜੇ ਹੁਣੀ ਪੀਤੀ ਸੀ। ਚੱਲ ਮੈਂ ਤਾਂ ਹੁਣ ਆਏ ਆਖਿਆ, ਮੈਂ ਕਿਹਾ ਚੱਲ ਜੇ ਤੇਰੇ ਕਹੇ ਤੋਂ ਨਹੀਂ ਆਏ, ਮੈਂ ਬੁਲਾ ਲਿਆਉਣੀ ਆ।
ਥੋੜੀ ਜੀ ਬਣਾ ਲੈਨੇ।
ਤੁਸੀਂ ਤਾਂ ਹੋਰ ਹੀ ਗੱਲਾਂ ਲੈ ਕੇ ਬਹਿ ਗਏ।
ਚੱਲ ਮਾਸੀ, ਗੁੱਸਾ ਤਾਂ ਕਾਹਦਾ, ਕਹਿੰਦੇ ਆਪਣੇ ਤਾਂ ਆਪਣੇ ਹੀ ਹੁੰਦੇ ਨੇ ਹਨਾ, ਫਿਰ ਵੀ ਛੋ- ਦਰਾਣੀ ਹੈ ਮੇਰੀ।
ਇਹੀ ਤਾਂ ਤੈਨੂੰ ਮੈਂ ਸਮਝਾਉਣੀ ਆ ਧੀਏ, ਜਿੱਥੇ ਆਪਦਾ ਖੜ ਜੂ ਉੱਥੇ ਦੂਜਾ ਨਹੀਂ ਖੜਦਾ।
ਨਹੀਂ, ਤੁਸੀਂ ਸਾਨੂੰ ਤਾਂ ਕਹੀ ਜਾਂਦੇ ਉੱਥੇ ਦੂਜਾ ਨਹੀਂ ਕੱਢਦਾ, ਫਿਰ ਉਹ ਸਾਨੂੰ ਆਪਦਾ ਕਿਉਂ ਨਹੀਂ ਸਮਝਦੀ?
ਵੇ ਕੋਈ ਨਹੀਂ ਭਾਈ, ਤੂੰ ਸਿਆਣਾ ਹੈ, ਉਹ ਫੇਰ ਵੀ ਨਿਆਣੇ ਨੇ, ਉਹ ਛੋਟੇ ਨੇ, ਤੂੰ ਵੱਡਾ ਵੀ ਹੈਗਾ ਹੈ।
ਆਹੋ ਛੋਟੇ ਨੇ, ਪਰ ਛੋਟੇ ਤੋਂ ਅਸੀਂ ਸਿਰ ਚ ਗਲੀਆਂ ਮੈਂ ਤਾਂ ਕਰਾਉਂਦਾ ਨਹੀਂ, ਬਹੁਤ ਹੋ ਗਿਆ ਹੁਣ ਤੱਕ।
ਚੱਲ ਕੋਈ ਨਾ ਮਾਸੀ।
ਵੱਡਿਆਂ ਦਾ ਫਰਜ਼ ਹੁੰਦਾ ਸਮਝਾਉਣਾ ਅਗਲੇ ਨੂੰ, ਐ ਨਹੀਂ ਹੁੰਦਾ ਅਗਲੇ ਨਾਲ ਲੜਾਈ ਨਹੀਂ ਵਿੱਢਦੇ ਹੁੰਦੇ।
ਮੈਂ ਤਾਂ ਲੜਾਈ ਨਹੀਂ ਫਿਰਦਾ ਮਾਸੀ, ਤੂੰ ਤਾਂ ਵੱਡੀ ਐ, ਤੂੰ ਆਪਦੀ ਧੀ ਨੂੰ ਸਮਝਾਣਾ ਵੀ ਤੂੰ ਕਹੇ ਜੇ ਪਵਾੜੇ ਪਾਉਣੀ ਆ ਘਰਾਂ 'ਚ।
ਕਵਾੜੇ ਤਾਂ ਵੀਰਾ ਉਹ ਕੀ ਪਵਾਉਂਦੀ ਆ, ਉਹਨੂੰ ਵੀ ਮੈਂ ਸਮਝਾ ਕੇ ਆਈ ਆ, ਮੈਂ ਤੈਨੂੰ ਵੀ ਸਮਝਾਉਣੀ ਆ।
ਚੱਲ ਕੋਈ ਨਾ ਮਾਸੀ, ਅਸੀਂ ਆ ਜਾਂਗੇ। ਨਾਲੇ ਇਹ ਤਾਂ ਉਹੀ ਬਸ ਗੁੱਸਾ ਨਾ ਕਰੇ, ਬੋਲ ਜਾਂਦੇ ਥੋੜੇ।
ਹਾਂ ਧੀਏ, ਚੱਲ ਤੂੰ ਸਿਆਣੀ ਆ ਮੇਰੀ ਧੀ, ਆ ਜੀ ਚੰਗਾ।
ਕੋਈ ਨਾ, ਜ਼ਰੂਰ ਆਵਾਂਗੇ।
ਹਾਂ, ਮੈਂ ਤੈਨੂੰ ਐਂ ਕਹਿਣ ਆਈ ਆ ਕੋਈ।
ਕੋਈ ਨਾ, ਆਉਣੇ ਆ ਅਸੀਂ ਤਾਂ ਆਪਦੇ ਨੇ, ਫਿਰ ਵੀ ਜ਼ਰੂਰ ਆਵਾਂਗੇ ਕੋਈ ਨਾ।
ਹਾਂ, ਠੀਕ ਆ।
ਚੱਲ ਕੋਈ ਨਾ, ਫਿਰ ਆ ਜਾਇਓ ਉਦੋਂ ਚਾਹ ਪੀ ਕੇ ਜਾਇਓ। ਨਾ ਮੈਨੂੰ ਐਂ ਦੱਸੋ, ਆ ਮਾਸੀ ਆਈ ਹੈ, ਤੁਸੀਂ ਇਹਨੂੰ ਵੀ ਲਾਂਭੇ ਹਾਂ ਕਿਉਂ ਨਾ ਨਾ ਇੰਨਾ ਨਾ ਕੁਛ ਬੋਲ ਗਏ, ਜੇ ਉਹ ਗੁੱਸਾ ਕਰ ਜਾਂਦੀ ਫੇਰ ਉਹਦੀ ਧੀ ਹੈ ਅਗਲੀ ਦੀ।
ਅਗਰ ਇਸੇ ਦੀ ਐ। ਨਹੀਂ, ਉਹਨੂੰ ਪਹਿਲਾਂ ਦੋ ਵਾਰੀ ਕਹਿਤਾ ਵੀ ਬਾਈ ਮਾੜਾ ਮੋਟਾ ਇਹਨੂੰ ਸਮਝਾਓ, ਇੰਨਾ ਬੋਲਦੀ ਹੈਗੀ ਇਹ, ਹੁਣ ਤੱਕ ਸਮਝਾਉਂਦੇ ਨਹੀਂ ਫਿਰ ਉਹ।
ਕੋਈ ਨਾ, ਫਿਰ ਇਹਨੂੰ ਕੀ ਕਹਿਣਾ ਜੇ ਉਹਨੇ।
ਬੱਚੇ ਆ ਤਿਆਰ ਹੋ ਕੇ ਆਏ ਨੇ। ਕੀ ਕਰਨ ਆਏ ਆ ਬੱਚੇ?
ਦੀਦੀ ਦੀਦੀ ਤੁਹਾਡਾ ਬਲੌਗ ਪਾ ਦਾਂ, ਕੋਈ ਚੱਕਰ ਤਾਂ
ਕੇਕ ਖਾਣ।
ਕੇਕ ਖਾਣ ਆਏ ਆ ਹੈ?
ਨਹੀਂ? ਤੁਹਾਡਾ ਬਲੌਗ ਪਾ ਦਾਂ, ਕੋਈ ਚੱਕਰ ਤਾਂ ਨਹੀਂ?
ਪਾ ਦੀਏ, ਪਾ ਦੀ, ਕੋਈ ਚੱਕਰ ਨਹੀਂ ਹੈ।
ਪਾ ਦਾਂ।
ਤੇ ਆ ਖੜੇ ਆ ਸਰ।
ਮੈਂ ਹੈਗੀ ਆ ਸਰਪ੍ਰਾਈਜ਼ ਹਲੇ। ਆ ਉਰੇ ਆਪਾਂ ਲੈ- ਲਾਈਏ ਉਹ ਹੁਣ।
ਬੱਚਿਆਂ ਦਾ ਸਟਾਈਲ ਦੇਖੋ, ਇੱਕੋ ਹੀ ਹੈ ਬੈਠਣ ਦਾ ਸਾਰਿਆਂ ਦਾ।
ਸਾਰੇ ਬੱਚੇ ਇੱਕੋ ਜਿਹੇ।
ਹਾਂਜੀ ਹਾਂਜੀ।
ਇੱਕੋ ਸਟਾਈਲ ਨਾਲ ਬੈਠੇ ਆ ਤੇ ਵਿੱਚ ਪੰਜਵਾਂ ਬੱਚਾ ਮੈਂ ਬੈਠ ਗਈ ਐਵੇਂ।
ਇਹ ਬੱਚਾ ਬਜ਼ੁਰਗ।
ਵੈਰੀ
Babbal Kaur ਦੇ ਜਨਮ ਦਿਨ ਤੇ ਬਹੁਤ ਹੁੰਮ ਹੁਮਾ ਕੇ ਸੰਗਤਾਂ ਪਹੁੰਚੇ ਨੇ, ਬਹੁਤ ਦੂਰੋਂ ਦੂਰੋਂ ਪਹੁੰਚੇ ਸਪੈਸ਼ਲ ਬੱਚਾ ਪਾਰਟੀ।
ਦੇਖੀ ਆ, ਮੈਂ ਵੀ
ਚਲੋ ਥੰਬਨੇਲ ਕੋਈ
ਸਾਹਮਣੇ ਇਧਰੋਂ ਨਹੀਂ ਆਉਣਾ।
ਕੇਕ ਨਾਲ। ਹਾਂਜੀ ਸਰ।
ਬਣਾ ਕੇ ਦਈਏ।
ਹਾਂਜੀ, ਬਣਾ ਦਿੰਦਾ ਜੀ।
ਬਾਕੀ ਥੰਬ ਉਹਦਾ ਕਰਾਂਗੇ।
ਲੋ ਜੀ, ਹੁਣ ਅਸੀਂ- ਅਸੀਂ ਕਰ ਰਹੇ ਸੀ ਤੇ ਬਾਅਦ ਚ ਹੁਣ ਜਦੋਂ ਕੇਕ ਕੂਕ ਕੱਟਾਂਗੇ, ਉਹ ਵੀ ਦਿਖਾਵਾਂਗੇ।
ਹਨਾ। ਚੱਲ ਵੀ ਕੱਟੀਏ ਆਪਾਂ, ਹੋ ਗਿਆ ਟਾਈਮ।
ਆ ਕੇਕ ਤੋਂ ਚੱਕ ਕੇ ਨਾ ਸਿੱਧਾ।
ਮੰਮੀ ਕੱਟ ਦੋ, ਹੋਰ ਕਦੋਂ ਕੱਟਣਾ?
ਕੋਈ ਨਾ, ਰੁਕ ਜਾ, ਤੇਰੇ ਮਾਮੇ ਨੂੰ ਆ ਜਾਣ ਦੇ।
ਆਪਣੇ ਤੋਂ ਪਹਿਲਾਂ ਤਾਂ ਮੈਨੂੰ ਲੱਗਦਾ ਮੱਖੀਆਂ ਹੀ ਖਾ ਲੈਣਗੀਆਂ।
ਕਿੰਨਾ ਕੁ ਖਾ ਲੈਣੀਆਂ ਮੱਖੀਆਂ, ਕੁਛ ਨਹੀਂ ਹੁੰਦਾ।
ਗਿਆ ਕਿੱਥੇ ਹੋ? ਹਜੇ ਤੱਕ ਆਇਆ ਕਿਉਂ ਨਹੀਂ?
ਪਤਾ ਨਹੀਂ ਬੀਬੀ ਉਰੀ ਨੂੰ ਲੰਘਿਆ, ਆ ਜਾਊਗਾ।